ਦੇ ਉਹ ਸਰਕਾਰਾਂ ਜਿਹੜੇ ਸਾਡੇ ਉੱਤੇ ਲੱਖਾਂ ਕਰਾਈਆਂ ਨੇ ਸਾਡੇ ਉੱਤੇ ਪਰਚੇ ਕੀਤੇ ਨੇ ਉਹ ਸਰਕਾਰ ਹੈ ਇੱਕ ਮਿੰਟ 2 ਕਰੋੜ ਪਿੱਛੇ ਤੁਸੀਂ ਸਾਡੀ ਯੂਨੀਵਰਸਿਟੀ 2022 ਨੂੰ ਵਿੱਚੇ ਲੱਗੇ ਸੀ ਜਵਾਬ ਦਿਓ ਯੂਨੀਵਰਸਿਟੀ ਹੈ ਤੁਹਾਡੀ ਤਾਂ ਬਾਅਦ ਚ ਇੱਕ ਮਿੰਟ ਸਾਡੀ ਯੂਨੀਵਰਸਿਟੀ ਮੇਰੀ ਬਹੁਤ ਮੇਰੀ ਜਵਾਬ ਦਿਓ 2 ਕਰੋੜ ਪਿੱਛੇ ਤੁਸੀਂ ਅਸੀਂ ਵੇਚ ਸਕਦੇ ਹਾਂ ਤੁਸੀਂ ਅੱਜ ਕਿਸ ਕੋਲ ਆ ਲੱਤੀ ਆਏ ਹੋ ਸਰਕਾਰ ਦਾ ਨਾ ਬੀਤੀ ਨਾ ਮਾਸਾ ਨਾ ਕਰ ਸਕਦੇ ਆਪਕੀ ਗੱਲ ਨਹੀਂ ਹੋਣੀ ਹੋਣਾ ਹੋਣੀ ਬਤਾਰਾ ਨਹੀਂ ਹੋਣੀ ਆ ਪਾਣੀ ਮਾਗੇ ਤਾਂ ਕਾਇ ਬੁਟਾ ਆਪਾ ਅੱਗਰ ਮੁੜਦਾਬਾ ਆਮਾ ਦੀ ਬਾਤ ਤਾਂ ਆਪਾ ਪੰਜਾਬ ਦੇ ਹਸਾਲੇ ਰਾਤੇ ਨਾਲ ਨਹੀਂ ਬੰਦ ਕਰੋ ਨਾਰੇ ਲਾਈ ਜਾ ਰਹੇ ਨੇ ਇਹਦੇ ਬਾਰੇ ਕੀ ਕਹੋਗੇ ਆਮ ਆਨਪਾਰਟੀ ਮੁਦਾਬਾ ਜੀ ਕੋਣ ਐਕਸਪੀਸ਼ਲ ਮੈਂਬਰ ਹੋ ਤੁਸੀਂ ਐਕਸਪੀਸ਼ਲ ਹੋਇਆ ਕਿ ਸਾਰਾ ਕੀ ਗੱਲ ਨਹੀਂ ਮੈਂ ਜਵਾਬ ਇੱਕ ਸਵਾਲ ਹੀ ਲੈਣਾ ਹਾਂ ਐਕਸਪੀਸ਼ਲ ਮੈਂਬਰ ਹੋ ਤੁਸੀਂ ਮੈਂ ਤਾਂ ਪਹਿਲਾਂ ਹੀ ਚੱਕ ਰਿਹਾ ਐਕਸਪੀਸ਼ਲ ਐਕਸਪੀਸ਼ਲ ਮੈਂਬਰ ਹੋ ਤੁਸੀਂ ਮਤਲਬ ਪਹਿਲਾਂ ਮੈਂ ਨਹੀਂ ਮੈਂ ਥੋੜੀ ਤੁਸਨਿਕ ਮੈਂਬਰ ਨੇ ਤੁਸੀਂ ਪਾਰਟੀ ਤੇ ਬੁਲਾ ਰਹੇ ਤਾਂ ਹੋ ਆਮ ਆਦਮੀ ਪਾਰਟੀ ਤੇ ਬੁਲਾ ਰਹੇ ਹੋ ਕਿ ਨਹੀਂ ਪਾ ਤੁਹਾਡੀ ਪਾਰਟੀ ਦੇ ਕਿੰਨੇ ਜਿਹੜੇ ਇਹਦੇ ਐਗਜ਼ੀਕਿਊਟਿਵ ਮੈਂਬਰ ਨੇ ਇੱਥੇ ਹਾਜ਼ਰ ਹੋਏ ਨਹੀਂ ਕੋਈ ਵੀ ਨਹੀਂ ਕੋਈ ਨਹੀਂ ਆਇਆਗਾ ਦੂਜੀ ਗੱਲ ਇਸ ਯੂਨੀਵਰਸਿਟੀ ਦੇ ਵਿੱਚ ਜਿਹੜੇ ਤੁਸੀਂ ਕਹਿੰਦੇ ਹੋ ਵੀ ਅਸੀਂ 49 ਕਰੋੜ ਦਿੱਤਾ ਜੀ ਉਹ ਦੇਤਾਗਾ ਤੁਹਾਡੇ ਕੋਲ ਪੈਸੇ ਕਿੱਥੇ ਨੇ ਉਹ ਮਤਲਬ ਇਸ ਯੂਨੀਵਰਸਿਟੀ ਦੇ ਉੱਤੇ ਜਿਹੜਾ ਆਵਦਾ ਬਣਦਾ ਹੱਕ ਹੈ ਉਹ ਦੇਪਾਰਟਮੈਂਟ ਦੇ ਪਾੜਮਨ ਚੱਲਾਈ ਕਰੋ ਪਿੱਛੇ ਇਹ ਮੈਂ ਤਾਂ 2001 ਦਾ ਜੁੜਿਆ ਮੈਂ ਜੀ ਸਟੂਡੈਂਟ ਵੀ ਰਿਹਾ ਮੈਂ ਪੂਰਨ ਡਾਇਰੈਕਟਰ ਵੀ ਰਿਹਾ ਨੀ ਕੁਛ ਵੀ ਰਹੇ ਹੋ ਸਰ ਮੈਨੂੰ ਸਵਾਲ ਕਰਨਾ ਪਤਾ ਹੈ 2020 ਦੇ ਵਿੱਚ ਇਲੈਕਸ਼ਨ ਤੇ ਲੱਖਣੀ ਹੋਈ ਸੀ ਸਰ ਮੈਨੂੰ ਮਿੰਟ ਮਿੰਟ ਸੁਣ ਲੈ ਹਾਂ ਹਾਂ ਸਟੂਡੈਂਟ ਹੈ ਨਾ ਹਾਂ 2020 ਵਿੱਚ ਵੀ ਲੱਖਣੀ ਹੋਈ ਸੀ ਉਦੋਂ ਵੀ ਇੱਥੇ ਪ੍ਰੋਟੈਸਟ ਅਸੀਂ ਕਰਾਇਆ ਸੀ ਕਿ ਉਹਦਾ ਫਰਕ ਹੈ ਇੱਕ ਮਿੰਟ ਮੇਰਾ ਇੱਕ ਜਵਾਬ ਮੇਰਾ ਮੇਰਾ ਇਹ ਇੱਕ ਜਵਾਬ ਹੈ 2021 ਦੇ ਵਿੱਚ ਹਾਈ ਕੋਰਟ ਵੱਲੋਂ ਇਹ ਆਇਆ ਸੀ ਆਰਡਰ ਕਿ ਇਲੈਕਸ਼ਨ ਕਰਾਇਆ ਜਾਵੇ ਇੱਥੇ ਤੁਸੀਂ 24 ਘੰਟੇ ਨਹੀਂ ਸੀ ਤੁਸੀਂ 24 ਘੰਟੇ ਨਹੀਂ ਸੀ ਅਸੀਂ ਸੀਗੇ ਇੱਥੇ ਅਸੀਂ 24 ਘੰਟੇ ਰਹੇ ਹਾਂ ਇੱਕ ਮੈਂ 24 ਘੰਟੇ ਅਸੀਂ ਇੱਥੇ ਬੈਠੇ ਰਹੇ ਹਾਂ ਸਾਨੂੰ ਤੁਸੀਂ 24 ਘੰਟੇ ਨਹੀਂ ਦਿੱਤੇ ਦੂਜੀ ਗੱਲ ਦੂਜੀ ਗੱਲ 2022 ਦੇ ਵਿੱਚ ਜਦੋਂ ਇਹ ਬਿਆਨ ਆਉਂਦਾ ਹਾਈ ਕੋਰਟ ਦਾ ਵੀ ਇਸ ਯੂਨੀਵਰਸਿਟੀ ਨੂੰ ਸੈਂਟਰਲਾਈਜ਼ ਕਰਨ ਵੱਲ ਵੇਖਿਆ ਜਾਵੇ ਉਦੋਂ ਅੰਬਸਾਬ ਤੋਂ ਵਿਦਿਆਰਥੀਆਂ ਦਾ ਇੱਕ ਇਨਕਲਾਬੀ ਜੱਥੇਬੰਦੀ ਦਾ ਕਾਫਲਾ ਚੱਲਦਾ ਹੈ ਗਵਰਨਰ ਹਾਊਸ ਵੱਲ ਇੱਥੇ ਉਹ ਕਾਫਲੇ ਨੂੰ ਰੋਕਣ ਵਾਲੀ ਭਗਵਾਨ ਸਰਕਾਰ ਹੁੰਦੀ ਹੈ ਸਾਡੇ ਉੱਤੇ ਲੱਗੇ ਉਹਦੋਂ ਬਾਅਦ ਉਹ ਕੁੜੀਆਂ ਨੇ ਉਹਦੋਂ ਬਾਅਦ ਉਸ ਲਾਠੀ ਇੱਕ ਮੈਂ ਇਹਦਾ ਮੈਂ ਇਹਦਾ ਜਵਾਬ ਮੰਗ ਰਿਹਾ ਵੀ ਕਿਉਂ ਹੋਇਆਗਾ ਮੇਰੀ ਗੱਲ ਦਾ ਪੂਰੇ ਦਾ ਸਵਾਲ ਸੁਣੋ ਮਤਲਬ ਉਹ ਜਿਹੜਾ ਉਹ ਲਾਠੀ ਚਾਰਜ ਕਿਉਂ ਕੀਤਾ ਗਿਆ ਲਾਠੀ ਚਾਰਜ ਲਾਠੀ ਚੱਜ ਜਵਾਬ ਜਵਾਬ ਕੰਸਾ ਜਵਾਬ ਦਿਓ ਜਵਾਬ ਕੰਸਾ ਜਵਾਬ ਜਵਾਬ ਨਾੜਾ ਕੇ ਬੈਠ ਜਾਓ ਤੁਹਾਡੀ ਅੱਜ ਜਿਹੜਾ ਨਾੜਾ ਜੁਰੂ ਲੈ ਜਾਓ ਜਵਾਬ ਨਹੀਂ ਦੇਣਾ ਜਵਾਬ ਇਹਨਾਂ ਨੇ ਆ ਜੀ ਹੋ ਜੇ ਸੰਤੋਸ਼ਤਾਂ ਦੇ ਜਵਾਬ ਦੇ ਕੇ ਜਵਾਬ ਦਿੰਦੇ ਕਿ ਸੰਤੋਸ਼ਤਾਂ ਤੁਸੀਂ ਇਹਨਾਂ ਤੋਂ ਬਿਲਕੁਲ ਵੀ ਨਹੀਂ ਇਹਦਾ ਕੋਈ ਜਵਾਬ ਹੀ ਨਹੀਂ ਹੈਗਾ ਤੁਸੀਂ ਆਪੇ ਦੇਖ ਲਿਆ ਕਿਵੇਂ ਜਰਾਜਾ ਬੰਦ ਕਰਕੇ ਸਾਨੂੰ ਧੱਕਾ ਮਾਰ ਕੇ ਪਿੱਛੇ ਵੀ ਹਟਲੇ ਗਏ ਨੇ ਕਿ ਕਿਹਨੇ ਕੋਈ ਜਵਾਬ ਹੈ ਨਹੀਂ ਅਸਲੀਅਤ ਇਹ ਹੈ 2022 ਦੇ ਵਿੱਚ ਇਹਨਾਂ ਨੇ ਕੀ ਕੀਤਾ ਸੀਗਾ 2022 ਦੇ ਵਿੱਚ 1200 ਵਿਦਿਆਰਥੀ ਜਿਹੜੇ ਕੇਂਦਰੀਕਰਨ ਦੇ ਖਿਲਾਫ ਲਈ ਲੜ ਰਹੇ ਸੀ ਕਿ ਉਹਨਾਂ ਤੇ ਰੱਖਿਆ ਇਹ ਨਹੀਂ ਕਰਾਇਆ ਸੀਗਾ ਭਗਵਾਨਤਮਾਨ ਨੇ ਕਰਾਇਆ ਸੀਗਾ 8.5 ਕਰੋੜ ਪਿੱਛੇ ਦੀ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨ ਨੂੰ ਤਿਆਰ ਹੋ ਸਕਦੇ 2022 ਦੇ ਵਿੱਚ ਅੱਜ ਕੇ ਸਮੂਹੋਂ ਇੱਥੇ ਆ ਰਹੇ ਨੇ ਅੱਜ ਕੇ ਸਮੂ ਵੀ ਅਸੀਂ ਕੇਂਦਰੀਕਰਨ ਨਹੀਂ ਹੁੰਦਾਂਗੇ ਮਤਮਤਾ ਖੇਡ ਹੀ ਜਾਂਦੇ ਨੇ ਕਹਿੰਦੇ ਗਵਰਨਰ ਨੂੰ ਮਿਲਿਆ ਗਵਰਨਰ ਦਾ ਘਰ 2 ਕਿਲੋਮੀਟਰ ਦੂਰ ਹੈ ਇੱਥੋਂ ਕੀ ਪੰਜਾਬ ਸਰਕਾਰ ਜੇ ਜੇ ਕੇਜਰੀਵਾਲ ਤੇ ਕੋਈ ਪਰਚਾ ਹੁੰਦਾ ਜਾਂਦਾ ਉਹ ਤੇ 92 ਦੇ 92 ਪਹੁੰਚ ਜਾਂਦੇ ਨੇ ਇੱਥੇ ਕਿਉਂ ਨਹੀਂ ਪਹੁੰਚੇ ਪੰਜਾਬ ਸਰਕਾਰ ਅੱਜ ਮੋਦੀ ਹਕੂਮਤ ਦੇ ਹੱਕ ਵਿੱਚ ਭੁਗਤ ਰਹੀ ਹੈ ਤੇ ਉਹ ਤਾਂ ਕਹਿੰਦੇ ਕਹਿੰਦੇ ਬੇਟੇ ਤੁਸੀਂ ਕਹਿੰਦੇ ਨਵੇਂ ਹੋ ਅਸੀਂ ਪੁਰਾਣੇ ਆ ਸਾਡੀ ਯੂਨੀਵਰਸਿਟੀ 2021 ਦੇ ਵਿੱਚ ਵੀ ਉਹਨੇ ਆਹੀ ਕੀਤਾ ਸੀਗਾ ਜੀ 2021 ਦੇ ਵਿੱਚ ਵੀ ਸਾਡੇ ਟੀਆਂ ਚੋਣਾਂ ਨਹੀਂ ਹੋਈਆਂ ਸੀਗੀਆਂ ਅਸੀਂ 28 ਜਨ ਇੱਥੇ ਦਿਨ ਰਾਤ ਪ੍ਰੋਟੈਸਟ ਲਾਇਆ ਸੀਗਾ ਔਰ ਉਹਦੇ ਬਾਅਦ ਸੰਘਰਸ਼ ਦੇ ਕਰਕੇ ਹੀ ਸਾਡੇ ਇਹ ਚੋਣਾ ਭਾਲ ਨਹੀਂ ਹੈ ਸਹੀ ਹੈ ਤੇ ਅੱਜ ਵੀ ਸੰਘਰਸ਼ ਕਰਕੇ ਹੀ ਕਰਾਂਗੇ ਭਗਵਾਨਤਮਾਨ ਸਰਕਾਰ ਨੇ ਜਿਹੜੀ ਜਿਹੜੀ ਸਰਕਾਰ ਹੈ ਇਹਨਾਂ ਨੇ ਉਦੋਂ ਵੀ ਕੁਝ ਨਹੀਂ ਕੀਤਾ ਜਿਹੜੀ ਉਦੋਂ ਉਸ ਟਾਈਮ ਦੀ ਸਰਕਾਰ ਸੀ ਕੀ ਨਾ ਚੋਣਾ ਉਦੋਂ ਕਰਾਉਣ ਦਿੱਤੀਆਂ ਅੱਜ ਵੀ ਇਹੇ ਸਾਨੂੰ ਗੋਲੀਆਂ ਦੇ ਰਹੇ ਨੇ ਮਿੱਠੀਆਂ ਸਿਰਫ ਗੋਲੀਆਂ ਦੇ ਰਹੇ ਨੇ ਲਾਰੇ ਲਾ ਰਹੇ ਨੇ ਅਸਲ ਤੇ ਵੀ ਜਿਹੜੀ ਸਰਕਾਰ ਹੈ ਉਹ ਅੱਜ ਲੋਕਾਂ ਦੇ ਨਾਲ ਨਹੀਂ ਖੜੀ ਹੋਈ ਅਸੀਂ ਕਹਿੰਦੇ ਆ ਵੀ ਜੇ ਜੇ ਸੱਚੀ ਆਵਾਜ਼ ਚਾਹੁੰਦੇ ਨੇ ਪਹਿਲੇ ਪਹਿਲੇ ਦਾ ਜਵਾਬ ਦੇ 2022 ਦੇ ਵਿੱਚ ਇਹਨਾਂ ਨੇ ਕੇਂਦਰੀਕਰਨ ਕਿਉਂ ਹੁਣ ਦਿੱਤਾ ਕਿਵੇਂ ਹੁਣ ਦਿੱਤਾ ਉਹ ਤੋਂ ਬਾਅਦ ਅੱਜ ਇਹੋ ਜੀ ਸੱਚੀ ਕਹਿ ਰਹੀ ਤਾਂ ਇੱਥੇ ਆ ਕੇ ਸਾਡੇ ਨਾਲ ਮੋਦੀ ਨਾਲ ਮੋਡਾ ਜੋੜਨ ਨਹੀਂ ਤਾਂ ਅੱਜ ਇਹ ਮੋਦੀ ਸਰਕਾਰ ਦੇ ਨਾਲ ਲੜੇ ਹੋਏ ਨੇ ਇਹ ਸਾਫ਼ ਗੱਲ ਹੈ ਕੱਲੇ ਮਤਿਆਂ ਤੋਂ ਕੱਲੇ ਹਾਈ ਕੋਰਟ ਦੀਆਂ ਅਪੀਲਾਂ ਤੋਂ ਕੁਝ ਨਹੀਂ ਹੁੰਦਾ ਇਹ ਯੂਨੀਵਰਸਿਟੀ ਸਾਡੇ ਤੋਂ ਖੋਈ ਜਾਊਗੀ ਤੇ ਜ਼ਿੰਮੇਵਾਰ ਹੋਣਗੇ ਆਵਾ ਤੇ 10 ਨੂੰ ਵੀ ਆਵਾਂਗੇ ਅਸੀਂ ਨਾਲ ਆ ਤੁਹਾਡੇ ਉਹ ਤਾਂ ਇਹ ਕਹਿੰਦੇ 10 ਨੂੰ ਵੀ ਆਵਾਂਗੇ ਅਸੀਂ ਆ ਕੇ ਤਾਂ ਦੇ ਰਹੇ ਹਾਂ ਕਹਿੰਦੇ ਨਹੀਂ ਕੌਣ ਆ ਕੇ ਗਿਆ ਜੀ ਕੱਲੀ ਸਟੇਟਮੈਂਟ ਬਾਜੀ ਹੈ ਕੱਲੀ ਇਹ ਹਾਈ ਕੋਰਟ ਵਾਲੀ ਗੱਲ ਹੈ ਇਹਨਾਂ ਨੇ ਸਿਰ ਕਿ ਹਾਈ ਕੋਰਟ ਦੇ ਵਿੱਚ ਆਪਦੀ ਜਿਹੜੀ ਕਹਿੰਦੇ ਵੀ ਅਸੀਂ ਆਹ ਲਾਗੂ ਕਰਤਾ ਪਰ ਉਹ ਹਾਈ ਕੋਰਟ ਨਾਲ ਕੀ ਮਸਲਾ ਹੱਲ ਹੋ ਜਾਊਗਾ ਅਸੀਂ ਪੰਜਾਬ ਸਰਕਾਰ ਨੂੰ ਸਵਾਲ ਕਰਦੇ ਆ ਕਿ ਤੁਸੀਂ ਸੰਘਰਸ਼ ਕਰੋ ਮਤਲਬ ਉਹ ਚੀਜ਼ਾਂ ਦੇ ਖਿਲਾਫ ਜੇ ਸੰਘਰਸ਼ ਨਹੀਂ ਹੋਊਗਾ ਤਾਂ ਇਹ ਅਸੀਂ ਨਹੀਂ ਜਿੱਤਣ ਲੱਗੇ ਇਹ ਸਾਡੀ ਗੱਲ ਸਾਫ਼ ਹੈ ਕਿਸ ਤਰ੍ਹਾਂ ਚਾਹੁੰਨੇ ਹੋ ਚਾਹੁੰਨੇ ਹੋ ਜਿਵੇਂ 92 ਮੈਂਬਰ ਇਹਨਾਂ ਦੇ ਦਿੱਲੀ ਪਹੁੰਚ ਜਾਂਦੇ ਆ ਸੰਘਰਸ਼ ਇਸ ਤਰ੍ਹਾਂ ਹੁੰਦਾ ਹੈ ਜੰਤਰ-ਮੰਤਰ 2011 ਦਾ ਇਹਨਾਂ ਨੂੰ ਭੁੱਲ ਗਿਆਗਾ ਸੈਂਟਰ ਦੇ ਖਿਲਾਫ ਕੋਟਾਂ ਤੋਂ ਕਿੰਨੀਆਂ ਕ ਅਸੀਂ ਉਮੀਦਾਂ ਰੱਖਦੇ ਆ ਕਿਸਾਨ ਅੰਦੋਲਨ ਵੇਲੇ ਕੀ ਕੋਰਟ ਨੇ ਉਹ ਜਿੱਤ ਕੇ ਦਿੱਤਾ ਸੰਘਰਸ਼ ਕਰਨਾ ਪਹਿਲਾਂ ਪਾਣੀਆਂ ਦਾ ਮਸਲਾ ਬੀਬੀਆਂ ਪੀ ਦਾ ਮਸਲਾ ਹੈ ਕਿਹੜੇ ਮਸਲੇ ਦੇ ਆ ਉਹਨਾਂ ਮਸਲਿਆਂ ਤੇ ਇਹਨਾਂ ਅਸੀਂ ਉਹਦਾ ਜਵਾਬ ਮੰਗਦੇ ਆ ਤੇ ਜਦੋਂ ਵੀ ਇਹ ਆਉਣਗੇ ਅਸੀਂ ਉਹਦਾ ਜਵਾਬ ਤੁਹਾਨੂੰ ਲੱਗਦਾ ਸਾਰਾ ਵੀ ਇਹ ਫਾਰਮੈਲਟੀ ਹੋ ਰਹੀ ਆ ਇੱਕ ਤਰ੍ਹਾਂ ਦੀ ਹੈ ਜਿਦੋਂ ਆਏ ਬਿਲਕੁਲ ਫਾਰਮੈਲਟੀਆਂ ਨੇ ਸਾਰੀਆਂ ਫੋਟੋ ਆਪ ਨੇ ਫ